ਹਾਂਜੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭਗਵਾਨ ਵਾਲਮੀਕ ਜੀ। ਤੁਸੀਂ ਦੇਖ ਸਕਦੇ ਇਹ ਜਿਹੜਾ ਏਅਰਪੋਰਟ ਵਾਲਾ ਰੋਡ ਆ, ਸਾਰੇ ਦਾ ਸਾਰਾ ਜਾਮ ਕੀਤਾ ਹੋਇਆ ਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰਾਂ ਨੇ, ਭਗਵਾਨ ਵਾਲਮੀਕ ਮਹਾਰਾਜ ਦੇ ਪੈਰੋਕਾਰਾਂ ਨੇ। ਔਰ ਪੁਲਿਸ ਪ੍ਰਸ਼ਾਸਨ ਜਿਹੜੀ ਆ ਬਹੁਤ ਧੱਕੇਸ਼ਾਹੀ ਕਰ ਰਹੀ ਆ। ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਜਿਹੜਾ ਇੱਥੇ ਕਰ ਰਹੀ ਆ। ਪਹਿਲਾਂ ਇਹਨਾਂ ਨੇ ਬੈਰੀਕੇਡਰ ਲਾਏ, ਬੈਰੀਕੇਡਰ ਤੋੜ ਕੇ ਉਸ ਤੋਂ ਬਾਅਦ ਅਸੀਂ ਇੱਥੇ, ਉੱਥੇ ਵੀ ਪੁਲਿਸ ਨੇ ਜਿਹੜੀ ਸਾਡੇ ਨਾਲ ਧੱਕੇਸ਼ਾਹੀ ਕੀਤੀ। ਏਅਰਪੋਰਟ ਵਾਲਾ ਰੋਡ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਆ ਜਿਹੜੇ, ਉਹਨਾਂ ਸਾਰਿਆਂ ਨੇ ਇਸ ਟਾਈਮ ਬੰਦ ਕਰ ਦਿੱਤਾ। ਔਰ ਜਦੋਂ ਤੱਕ ਪ੍ਰਸ਼ਾਸਨ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦਾ, ਉਦੋਂ ਤੱਕ ਇਹ ਤਪਦੀਆਂ ਧੁੱਪਾਂ ਦੇ ਵਿੱਚ ਇੱਕ ਦੋ ਸਾਥੀ ਗਰਮੀ ਦੇ ਵਿੱਚ ਬੇਹੋਸ਼ ਹੋ ਗਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਲਗਾਤਾਰ 3-4 ਕਿਲੋਮੀਟਰ ਦਾ ਕਾਫਲਾ ਚੱਲਿਆ। ਹੁਣ ਇੱਥੇ ਇਸ ਟਾਈਮ ਅਸੀਂ ਏਅਰਪੋਰਟ ਜਿਹੜਾ ਆ, ਏਅਰਪੋਰਟ ਵਾਲਾ ਜਿਹੜਾ ਰੋਡ ਆ, ਉਹ ਬੰਦ ਕੀਤਾ ਹੋਇਆ ਆ। ਸੋ ਤੁਸੀਂ ਸਾਰੇ ਜਣੇ ਵੀਡੀਓਜ਼ ਨੂੰ ਸ਼ੇਅਰ ਕਰਕੇ, ਕਿਉਂਕਿ ਜਿਹੜੇ ਇੱਥੇ ਆ ਨਹੀਂ ਸਕਦੇ, ਸਹਿਯੋਗ ਜ਼ਰੂਰ ਕਰਿਓ। ਜੈ ਭੀਮ, ਜੈ ਭਾਰਤ, ਜੈ ਗੁਰਦੇਵ।
ਜੀ, ਪ੍ਰਸ਼ਾਸਨ ਵੱਲੋਂ ਸੰਗਤਾਂ ਲਈ ਪਾਣੀ ਦਾ ਅਰੇਂਜਮੈਂਟ ਤਾਂ ਕੀ ਕਰਨਾ, ਸਾਥੀਆਂ ਨੂੰ ਰੋਕਿਆ?
ਮੈਨੂੰ ਖੁਦ, ਮੈਂ 4 ਕਿਲੋਮੀਟਰ ਚੱਲ ਕੇ ਜਿਹੜਾ ਆ, 3-4 ਕਿਲੋਮੀਟਰ ਗਈ, ਮੈਨੂੰ ਆਪ ਚੱਕਰ ਜਿਹੜੇ ਆ, ਆਪ ਜਿਹੜੇ ਚੱਕਰ ਆਉਣ ਲੱਗ ਪਏ ਮੈਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੁਸੀਂ ਦੇਖੋ ਇੰਨੀ ਤਪਦੀ ਜਿਹੜੀ ਆ ਸੜਕ ਆ ਇਸ ਟਾਈਮ, ਜਿੱਥੇ ਸਾਰੇ ਦੇ ਸਾਰੇ ਬਾਬਾ ਸਾਹਿਬ ਜੀ ਦੇ ਬੱਚੇ, Guru Ravidass Maharaj Ji ਦੇ ਬੱਚੇ, ਪੈਰੋਕਾਰ ਸਾਰੇ ਜਿਹੜੇ ਆ ਪ੍ਰਦਰਸ਼ਨ ਕਰ ਰਹੇ ਆ। ਏਅਰਪੋਰਟ ਵਾਲਾ ਰੋਡ ਜਿਹੜਾ ਆ ਉਹ ਜਾਮ ਕੀਤਾ ਹੋਇਆ ਆ। ਔਰ ਜੇਕਰ ਇੱਥੇ ਕਿਸੇ ਦਾ ਵੀ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਉਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ, ਇੱਥੇ ਦਾ ਚੰਡੀਗੜ੍ਹ ਦਾ ਪ੍ਰਸ਼ਾਸਨ ਹੋਏਗਾ, ਕਿਉਂਕਿ ਜਿਸ ਹਿਸਾਬ ਦੇ ਨਾਲ ਇੱਥੇ ਗਰਮੀ ਪੈ ਰਹੀ ਹੈ, ਜਿਸ ਹਿਸਾਬ ਨਾਲ ਧੱਕਾ ਮੁੱਕੀ ਕਰ ਰਹੀ ਹੈ ਪੁਲਿਸ, ਬੈਰੀਕੇਡਰਾਂ ਦੇ ਵੀ ਇਹਨਾਂ ਨੇ ਸਾਨੂੰ ਧੱਕੇ ਦਿੱਤੇ, ਉਸ ਹਿਸਾਬ ਦੇ ਨਾਲ ਅਗਰ ਸਾਡੇ ਇੱਕ ਵੀ ਮਿਸ਼ਨਰੀ ਸਾਥੀ ਦਾ, ਇੱਕ ਵੀ ਸਾਡੇ ਧੀ ਦਾ, ਪੁੱਤ ਦਾ, ਬੱਚੇ ਦਾ, ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਜਿਹੜਾ ਮਹਿੰਗਾ ਪਊਗਾ, ਕਿਉਂਕਿ ਇਹ ਇੱਕ ਜਿਹੜਾ ਆ ਟ੍ਰੇਲਰ ਦਿਖਾਉਣਾ ਆ, ਫਿਲਮ ਹੱਲੇ ਜਿਹੜੀ ਇਹਨਾਂ ਨੂੰ ਬਾਅਦ ਚੋਂ ਦਿਖਾਵਾਂਗੇ। ਜੈ ਗੁਰਦੇਵ।
ਸੋ ਸਾਥੀਓ, ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਮੈਂਬਰ ਵੀ ਪਹੁੰਚੇ, Jassi Tallan ਵੀ ਪਹੁੰਚੇ ਆ। ਆਓ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਅੱਜ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਸੜਕਾਂ ਤੇ ਪਹੁੰਚੀਆਂ ਆ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਮਾਣ ਸਨਮਾਨ ਲਈ। ਭਾਰੀ ਗਿਣਤੀ ਵਿੱਚ ਸੰਗਤ ਪਹੁੰਚੀ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸਮਾਜ ਪਹੁੰਚਿਆ ਹੋਇਆ ਸੜਕਾਂ ਤੇ।